ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਝੋਟੀਆਂ ਤੇਰਾਂ ਤੋਂ ਚੌਦਾਂ ਝੋਟੀਆਂ ਵਿਖਾਉਣੀਆਂ ਵਾ, ਸੂਈਆਂ ਸਵਾਈਆਂ ਜੀ, ਕੋਹ ਗੱਬਣਾ ਵੀ ਹੈਗੀਆਂ ਵਾ ਤੇ ਚੰਗੀ ਕੁਆਲਿਟੀ ਦੀਆਂ ਵਾ ਤੇ ਬਹੁਤ ਹੀ ਜ਼ਿਆਦੀਆਂ ਚੰਗੀਆਂ। ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਆਂ ਜੀ ਗੱਲ ਜੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ ਜੀ। ਇਹ ਬਹੁਤ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਦੇ ਬਾਬੇ ਦੀਪ ਸਿੰਘ ਦੀ ਕਿਰਪਾ ਵਾ।
ਹਾਂਜੀ ਹਾਂਜੀ।
ਪਿੰਡ ਜੀ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਤੇ ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਤੇ ਪਹਿਲੋਂ ਭੈਣ ਭਰਾਵਾਂ ਨੂੰ ਦੋ ਹਜ਼ਾਰ ਪੱਚੀ ਦੀਆਂ ਮੁਬਾਰਕਾਂ ਤੇ ਨਵਾਂ ਸਾਲ ਹਰ ਭੈਣ ਭਰਾਵਾਂ ਵਾਸਤੇ ਖੁਸ਼ੀਆਂ ਭਰਿਆ ਆਵੇ ਤੇ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਤੇ ਪੱਚੀ ਨੂੰ ਸਵਾਗਤ।
ਹਾਂਜੀ ਹਾਂਜੀ।
ਤੇ ਅੱਜ ਤਰੀਕ ਵਾ ਇਕੱਤੀ ਤੇ ਕੱਲ ਪਹਿਲੀ ਜਨਵਰੀ ਨੂੰ ਵੀਡੀਓ ਪਾਊਗੀ।
ਇੱਕ ਹਾਂਜੀ ਹਾਂਜੀ।
ਸਦਕੇ ਮੇਰਾ ਵੀ ਭੈਣ ਭਰਾ ਸਾਰੇ ਵੇਖਣ, ਸਾਰਿਆਂ ਵਾਸਤੇ ਨਵਾਂ ਸਾਲ ਦੋ ਹਜ਼ਾਰ ਪੱਚੀ ਖੁਸ਼ੀਆਂ ਵਾਲਾ ਗੱਲ ਇਸ ਤਰ੍ਹਾਂ ਆਵੇ, ਆ ਵੀਰ ਨਾ ਕਰੀ ਖੁਸ਼ੀਆਂ ਵਾਲਾ ਆਵੇ ਗੱਲ ਇਦਾਂ ਹਰ ਵਾਸਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਾਰੋਬਾਰ ਹਰ ਇੱਕ ਦਾ, ਕੋਈ ਵਪਾਰੀ ਭਰਾਵਾਂ ਦਾ, ਭਰਾਵਾਂ ਸਾਡੇ ਜਿਹੜੇ ਸਾਰੇ ਵਪਾਰ ਕਰਦੇ ਉਹਨਾਂ ਵਾਸਤੇ ਵਧੀਆ ਦੋ ਹਜ਼ਾਰ ਪੱਚੀ ਆਵੇ। ਜਿਹੜੇ ਬਾਕੀ ਹੋਰ ਭੈਣ ਭਰਾ ਵਾ, ਕਿਸਾਨ ਭਰਾ ਜਿਹੜੇ ਆਪਣੇ ਧਰਨਾ ਵੀ ਲਾ ਕੇ ਬੈਠੇ ਆ, ਉਹਨਾਂ ਵਾਸਤੇ ਪੱਚੀ ਇੱਦਾਂ ਵਾ ਵੀ ਕੋਈ ਉਹਨਾਂ ਵਾਸਤੇ ਵੀ ਜਿਹੜੀ ਗੱਲਬਾਤ ਮੋਦੀ ਸਾਹਿਬ ਹੋਣੀ ਕਰਨ ਤੇ ਉਹਨਾਂ ਦਾ ਹੱਲ ਕਰਨ ਮਸਲੇ ਦਾ। ਤੇ ਅੱਜ ਝੋਟੀਆਂ ਜ਼ਿਆਦੀਆਂ ਟੌਪ ਦੀਆਂ।
ਆਪਣਾ ਅੱਜ ਸਾਲ ਹੋ ਗਿਆ ਆਪਾਂ ਨੂੰ।
ਸਾਲ ਅੱਜ ਆਪਣੇ YouTube channel ਬਣੇ ਨੂੰ ਸਾਲ ਹੋ ਗਿਆ, ਸਾਲ ਹੋ ਗਿਆ ਵਾ।
ਹਾਂਜੀ, ਸਾਲ ਹੋ ਗਿਆ। ਹਾਂਜੀ ਹਾਂਜੀ।
ਅੱਗੇ ਵੀਰ ਕਿਸੇ ਨੇ ਕਿਹਾ ਸੀ ਵੀ ਬਾਈ ਜੀ ਤੁਹਾਨੂੰ ਅੱਜ ਅਲਵਿਦਾ, ਗਾਂਹ ਨਹੀਂ ਗੱਲ ਇੱਦਾਂ ਤੇ ਵੀਡੀਓ ਤੁਹਾਡੀ ਪਾਉਣੀ। ਉਦੋਂ ਤੇ ਸਾਡੇ ਦਿਲ ਨੂੰ ਬੜਾ ਗੁੱਸਾ ਆਇਆ ਸੀ ਅੱਜ ਦੇ ਦਿਨ, ਪਰ ਉਹ ਵੀਰ ਸਾਡੇ ਵਾਸਤੇ ਫਾਇਦਾ ਕਰ ਗਿਆ, ਸਾਡਾ ਚੈਨਲ ਸਾਡਾ ਬਣ ਗਿਆ, ਗਰੋਥ ਹੋ ਗਈ, ਚੈਨਲ ਚੱਲ ਗਿਆ, ਮਾਲ ਵਿਕਣ ਡਿਆ ਪਿਆ।
ਹਾਂਜੀ ਹਾਂਜੀ। ਚਲੋ ਫਾਇਦਾ ਹੀ ਕਰ ਗਿਆ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਗੱਲ ਇੱਦਾਂ ਵਾ ਵੀ ਮਹਾਰਾਜ ਤੇ ਵਿਸ਼ਵਾਸ ਕਰਨਾ ਚਾਹੀਦਾ ਵਾ। ਕਈ ਸਾਡੇ ਵੀ ਭੈਣ ਭਰਾ ਇੱਦਾਂ ਦੇ ਆ ਵੀ ਕਿਸੇ ਨੂੰ ਕੋਈ ਨਾ ਕਰਦੇ ਤੇ ਉਹ ਹੱਥ ਜੋੜ ਜੋੜ ਮਾਫੀਆਂ ਮੰਗਦੇ ਆ, ਤਰਲੇ ਕੱਢਦੇ ਆ। ਪਰ ਅਸੀਂ ਬਾਬੇ ਦੀਪ ਸਿੰਘ ਦੀ ਔਟ ਲੈ ਕੇ ਨਾ, ਉਹਦਾ ਔਟ ਆਸਰਾ ਲੈ ਕੇ ਤੇ ਆਪਣੇ ਕੰਮ ਨੂੰ ਵਧਾਇਆ ਤੇ ਸਾਡਾ ਚੱਲ ਪਿਆ। ਅਸੀਂ ਕਿਸੇ ਦੇ ਨਾ ਤਰਲੇ ਕੱਢੇ, ਨਾ ਹੱਥ ਜੋੜੇ, ਨਾ ਅਸੀਂ ਕਿਹਾ ਵੀ ਸਾਡੀ ਵੀਡੀਓ ਬਣਾਓ, ਨਾ ਕੋਈ ਗੱਲ ਨਾ ਬਾਤ।
ਹਾਂਜੀ ਹਾਂਜੀ।
ਬੜੀ ਮਾਲਕ ਦੀ ਕਿਰਪਾ ਵਾ, ਉਹਦੇ ਬਾਬੇ ਦੀਪ ਸਿੰਘ ਦਾ ਹੱਥ ਹੋਵੇ ਤੇ ਸਾਰੇ ਕੰਮ ਹੀ ਚੱਲਦੇ ਆ।
ਸਾਰੇ ਕੰਮ ਚੱਲਦੇ ਨੇ। ਚਲੋ ਹਾਂਜੀ ਹਾਂਜੀ।
ਦਿਲ ਰੱਖਣਾ ਚਾਹੀਦਾ ਵਾ ਵੀ ਇਹ ਨਹੀਂ ਆਖਣਾ ਚਾਹੀਦਾ ਵੀ ਫਲਾਣੇ ਬੰਦੇ ਨੇ ਸਾਡੇ ਵਾਸਤੇ ਦਰਵਾਜ਼ਾ ਬੰਦ ਕਰਤਾ ਤੇ ਸਾਡਾ ਖਰਿਆ ਕੰਮ ਹੀ ਨਹੀਂ ਚੱਲਣਾ। ਜਿਹੜੇ ਮਹਾਰਾਜ ਨੇ ਪਰਮਾਤਮਾ ਨੇ ਪੈਦਾ ਕੀਤਾ ਵਾ, ਉਹਨੇ ਦੇਣਾ ਹੀ ਦੇਣਾ ਵਾ।
ਦੇਣੇ ਨੇ।
ਤੇ ਬੜੀ ਮਾਲਕ ਦੀ ਕਿਰਪਾ ਵਾ, ਅੱਗੇ ਨਾਲੋਂ ਵੀ ਤੇਈ ਨਾਲੋਂ ਵੀ ਚੌਵੀ ਦੇ ਵਿੱਚ ਸਾਡਾ ਕੰਮ ਜ਼ਿਆਦਾ ਚੱਲਿਆ।
ਹਾਂਜੀ ਹਾਂਜੀ।
ਜਾਂ ਮਾਲ ਡੰਗਰ ਪਸ਼ੂ ਚੰਗੇ ਤੋਂ ਚੰਗਾ ਭੈਣ ਭਰਾਵਾਂ ਨੂੰ ਦਿੱਤਾ ਵਾ, ਬਿਨਾਂ ਮਲਕੇ ਹੱਥ ਲਾਉਣ ਤੋਂ ਇਲਾਵਾ ਸਾਡੇ ਕੋਲ ਮਾਲ ਖੜਦੇ ਆ।
ਹਾਂਜੀ ਹਾਂਜੀ।
ਇਹ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਚੰਗਾ ਹੀ ਕਰੀਏ, ਮਾੜਾ ਨਾ ਕਰੀਏ।
ਠੀਕ ਹੈ, ਚਲੋ
ਤੇ ਇਹੋ ਹੀ ਗੱਲ ਵਾ ਵੀ ਆਪਣਾ ਚੰਗਾ, ਥੋੜ੍ਹੀ ਵੀਡੀਓ ਲੰਮੀ ਹੋ ਜਾਣੀ ਹੈ ਕਿਉਂਕਿ ਝੋਟੀਆਂ ਜ਼ਿਆਦੀਆਂ ਚੰਗੀਆਂ ਵਾ, ਟੌਪ ਟੌਪ ਦੀਆਂ ਵਾ।
ਲੰਮੀ ਹੋਏਗੀ। ਹਾਂਜੀ ਹਾਂਜੀ।
ਸਿਰਫ ਵਿਖਾ ਲੈਣੀਆਂ ਤਿੰਨ ਚਾਰ ਖੋਲ ਕੇ ਵਿਖਾ ਲਾਂਗੇ।
ਅੱਛਾ, ਤਿੰਨ ਚਾਰ ਖੋਲ ਕੇ ਖਾਣੀਆਂ, ਬਾਕੀ ਬੱਜੀਆਂ ਵਿਖਾਉਣੀਆਂ ਜੀ।
ਹਾਂ, ਆਹ ਵੇਖੋ, ਆਹ ਝੋਟੀ ਆ ਦੂਜਾ ਸੂਆ, ਦੂਜਾ ਸੂਆ ਵਾ।
ਆ ਵੇਖੋ ਵੱਡੀ ਆ, ਇੱਧਰ ਵੇਖੋ, ਇਹ ਆ ਵੇਖੋ,
ਇਹ ਵਿੱਚੋਂ ਰਾਜਸਥਾਨੋਂ ਵੀ ਮਾਲ ਲਿਆ ਵਾ, ਕੋ ਹਰਿਆਣੇ ਵੀ ਲਿਆ ਵਾ।
ਇੱਧਰ ਵੇਖੋ,
ਇਹ
ਰੋਗ ਰੋਗ ਦਾ ਥਣ ਲੱਗਾ ਵਾ, ਰੋਗ ਰੋਗ ਦਾ।
ਮਗਾ ਕਰਦੇ ਇੱਧਰ।
ਇਹ ਝੋਟੀ ਨੇ ਦੁੱਧ ਨਾ ਪਹਿਲੇ ਸੂਏ ਦੁੱਧ ਪੰਦਰਾਂ ਲੀਟਰ ਭਰਿਆ ਵਾ ਤੇ ਦੂਜਾ ਇੱਧਰ ਗਾੜੀਆਂ ਵਿਖਾ ਲਓ,
ਠੀਕ ਆ, ਤੁਹਾਨੂੰ ਪਿੱਛੇ ਹੋ ਕੇ ਵਿਖਾਉਂਦੇ ਆ। ਇੱਧਰ ਵੇਖੋ, ਚੰਗੀ ਹਾਈਟ ਹੂਟ ਚੰਗੀ ਵੱਡੀ ਆ ਤੇ ਸਿੰਗ ਵੇਖੋ ਛੋਟਾ ਵਾ, ਕੋਈ ਵੱਡਾ ਨਹੀਂ ਆ।
ਸਿੰਘ ਕੁਆਲਿਟੀ ਵਿਖਾ ਲਓ। ਹਾਂ, ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਪਹਿਲੇ ਸੂਏ ਝੋਟੀ ਨੇ ਭਰਿਆ ਵਾ
ਤੇ ਆ ਥਣ ਵਿਖਾ ਲਓ।
ਠੀਕ ਆ, ਠੀਕ ਆ,
ਤੇ ਸਾਢੇ ਅੱਠ ਮਹੀਨੇ ਝੋਟੀ ਨੇ ਦੁੱਧ ਦਿੱਤਾ ਵਾ ਗਾੜੀ ਝੁੱਕੀ ਨੇ ਆ।
ਠੀਕ ਆ,
ਮਤਲਬ ਕਿ ਇੱਕ ਮਹੀਨਾ ਤੇ ਵੀਹ ਦਿਨ ਹੋ ਗਏ ਛੱਡੀ ਨੂੰ।
ਠੀਕ ਆ, ਠੀਕ ਆ। ਉਹਦਾ ਤਿਆਰ ਹੀ ਆ ਅੱਜ ਭਲਕੇ ਸੂਪੇ।
ਦੋ ਦਿਨ ਦੋ ਦਿਨ ਲੈ ਜੇ, ਤਿੰਨ ਲੈ ਜੇ, ਚਾਰ ਲੈ ਜੇ। ਆ ਸਵੇਰੇ ਸਵੇਰ ਦੀ ਵੀਡੀਓ, ਹਾਲੇ ਡੰਗਰ ਭੁੱਖੇ ਭੱਖੇ ਆ, ਮਤਲਬ ਕਿ ਸਵੇਰੇ ਸਵੇਰ ਵੀਡੀਓ ਦੇ ਪਾਉਣ।
ਹਾਂਜੀ ਹਾਂਜੀ ਹਾਂਜੀ
ਇਹ ਪਹਿਲਾ ਨੰਬਰ ਜੇ, ਭੈਣ ਭਰਾ ਪੁੱਛ ਕੇ।
ਠੀਕ। ਪਹਿਲਾ ਨੰਬਰ, ਨੰਬਰਾਂ ਨੰਬਰਾਂ ਤੇ ਪੁੱਛ ਲੈ।
ਹਾਂ, ਮਤਲਬ ਕਿ ਮਈਆਂ ਦਾ ਰੇਟ ਅੱਜ ਨਹੀਂ ਦੱਸਣਾ, ਵੀਡੀਓ ਜਿਹੜੀ ਆ ਦੂਜੀ ਦੋ ਚਾਰ ਦਿਨ ਹਟ ਕੇ ਪਾਊਗੀ।
ਹਾਂਜੀ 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 ਹਾਂਜੀ
ਇੱਕ ਗੱਲ ਹੋਰ ਜੇ ਵੀ ਨਵੇਂ ਸਾਲ ਕਰਕੇ ਜਿੰਨੇ ਦਾ ਆਪਣਾ ਸੌਦਾ ਹੋਊਗਾ ਪੰਜ ਹਜ਼ਾਰ ਛੋੜ ਹੋਊ।
ਪੰਜ ਹਜ਼ਾਰ ਛੋੜ।
ਹਾਂ,
ਪੰਜ ਹਜ਼ਾਰ ਛੋਟ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆ ਜੇ ਦੂਜਾ ਸੂਆ, ਪਲੀ
ਦੂਜਾ ਸੂਆ,
ਰਾਜਾ
ਪੰਦਰਾਂ ਪੰਦਰਾਂ ਦਿਨ ਖੜਦੀ ਆ ਮੈਂ, ਦੁੱਧ ਦੁੱਧ ਸੋਲਾਂ ਸਤਾਰਾਂ ਕਿਲੋ ਮੈਂ ਭਰੂਗੀ।
ਇੱਧਰ ਵੇਖੋ। ਪਰ ਇਹ ਵੀ ਹਾਲੇ ਨਾ, ਪਰ ਇਹ ਵੀ ਸਫ਼ਰ ਦੇ ਨਾਲ ਝੋਟੀ ਲੇਵਾ ਚੜਾ ਚੜੂ ਗਈ ਆ, ਪਰ ਲੇਵਾ ਬੜਾ ਹੀ ਉਦੋਂ।
ਚੜਾ ਗਈ ਆ, ਚੜਾ ਚੜੂ ਗਈ ਆ। ਇਹ ਸਿਰਫ ਇਹ ਆ ਵੀ ਸਾਰੀਆਂ ਮਈਆਂ ਵਿਖਾ ਲੈਣੀਆਂ ਵਾ।
ਹਾਂਜੀ ਹਾਂਜੀ
ਜੇ ਕੋਈ ਵੀਰ ਮੇਰਾ ਸਾਂਭੂਗਾ, ਇਹ ਮੈਂ ਤੇ ਆ ਦੋ ਲੱਖ ਰੁਪਏ ਦੀ ਜਾਇਜ਼ ਕਰਕੇ ਦੇਵਾਂਗੇ ਅੱਜ, ਅੱਜ ਜਾਇਜ਼ ਕਰਕੇ ਦੇਵਾਂਗੇ।
ਹਾਂਜੀ ਹਾਂਜੀ ਠੀਕ ਹੈ। ਆਪਣੇ ਕੋਲ ਚਾਰ ਝੋਟੀਆਂ ਸੂਣ ਵਾਲੀਆਂ, ਬਾਕੀ ਸਾਰੀਆਂ ਸੂਈਆਂ ਵਾ।
ਦੂਜਾ, ਹਾਂ, ਸਾਰੀਆਂ ਸੂਈਆਂ ਵਾ।
ਬਾਕੀ ਸਾਰੀਆਂ ਸੂਈਆਂ
ਇਹ ਇਹ ਨਾ ਕੋਈ ਵੀਰ ਵੀਡੀਓ ਨੂੰ ਸਲਿੱਪ ਕਰ ਜੇ ਵੀ ਮਤਲਬ ਕਿ ਚੱਲ ਇਦਾਂ ਵਾ ਵੀ ਗੱਬਣਾ ਵਿਖਾ ਲੈਂਦੇ ਆ।
ਹਾਂਜੀ ਹਾਂਜੀ ਨਹੀਂ ਨਹੀਂ ਹਾਂਜੀ ਹਾਂਜੀ ਸਾਰੀਆਂ ਸੂਈਆਂ ਵਾ।
ਆਹ ਵੇਖੋ, ਆਹ ਕੀ ਚੀਜ਼ ਵਾ, ਆਹ ਵੇਖੋ, ਆਹ ਕੀ ਲਾਈ ਫਿਰਦੀ ਕਰਮਾਂ ਵਾਲੀ।
ਇੱਧਰ ਵੇਖੋ, ਇਹ ਇੱਧਰ ਕਰ ਦੇ, ਆਹ ਵੇਖੋ, ਆਹ
ਇਹ ਵੀ ਦੂਜਾ ਸੂਆ ਵਾ। ਇਹ ਮੈਂ ਵੀਹ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ।
ਇਹ ਸਿੰਘ ਕੁਆਲਿਟੀ ਵਿਖਾ ਲਓ,
ਤੇ ਇੱਧਰ ਵੇਖੋ ਕਿੰਨੀ ਹਾਈਟ ਲੰਮੀ ਵੱਡੀ ਚੌੜੀ ਤੇ ਵੇਖੋ।
ਵੱਡੀ ਆ। ਆਹ ਟਿਮਕਣੇ ਵਾਲਾ ਸਿੰਗ, ਇਹ ਵੀਹ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ।
ਇਹ ਵੀਹ ਕਿਲੋ ਦੀ।
ਹਾਂ, ਇਹ ਸੂਆ ਤੀਜਾ, ਇਹ ਤੀਜਾ ਨੰਬਰ ਜੀ, ਸੂਆ ਦੂਜਾ ਜੀ।
ਠੀਕ ਆ, ਠੀਕ ਆ। ਤੀਜਾ ਨੰਬਰ ਤੇ
ਆ ਵੇਖੋ,
ਇੱਧਰ ਵੇਖੋ।
ਜੈਦੀਆਂ ਅਸਲ ਤੇ ਜੈਦੀਆਂ ਚੰਗੀਆਂ, ਜਿਹੜਾ ਆਪਣਾ ਟ੍ਰੈਂਡ ਆ ਵੀ ਜੈਦੀਆਂ ਅਸਲ ਤੇ ਜੈਦੀਆਂ ਚੰਗੀਆਂ।
ਹਾਂਜੀ, ਇੱਧਰ ਵੇਖੋ, ਵੱਡੀ ਆ, ਕੋਈ ਛੋਟੀ ਨਹੀਂ ਆ। ਹਾਂਜੀ ਹਾਂਜੀ
ਜਿਆਦੀਆਂ ਚੰਗੀਆਂ,
ਆਹ ਵੇਖੋ, ਟਿਮਕਣੇ ਵਾਲਾ ਚੱਡਾ ਹੋਵੇ
ਆ ਵੇਖੋ, ਇਹ ਇੱਧਰ ਵੇਖੋ,
ਆ ਪਰੇ ਲੱਤ ਕਢਾ ਦੇਗੀ।
ਜਿਆਦੀਆਂ ਅਸਲ ਆ।
ਇੱਧਰ ਵੇਖੋ।
ਇਹ ਇਹ ਮੈਂ ਵੀਹ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ, ਬਹੁਤ ਜ਼ਿਆਦੀ ਵੱਡੀ ਜੱਗੀ।
ਠੀਕ ਹੈ, ਤੀਜਾ ਨੰਬਰ ਆ, ਚੌਥਾ ਨੰਬਰ ਵਿਖਾਉਂਦੇ ਤੁਹਾਨੂੰ।
ਇਹ ਤੇ ਝੋਟੀ ਨਾ ਕਿਆ ਬਾਤਾਂ,
ਇੱਧਰ ਵੇਖੋ,
ਇਹ ਜਿਆਦੀਆਂ ਚੰਗੀ ਏ, ਇਹ ਵੀ ਜ਼ਿਆਦੀ ਚੰਗੀ। ਸਿੰਗ ਕੁਆਲਿਟੀ ਖਾ ਲਓ, ਐ ਨਿੱਕੇ ਨਿੱਕੇ ਲੱਗੇ ਸਿੰਘ, ਨਿੱਕਾ ਸਿੰਗ।
ਸਿੰਘ ਵੇਖੋ ਤੁਸੀਂ, ਐ ਨਿੱਕਾ ਸਿੰਗ। ਇੱਧਰ ਵੇਖੋ, ਚੌਥਾ ਨੰਬਰ ਵੇਖੋ।
ਚੌਥਾ ਨੰਬਰ ਵਾ। ਆਹ ਜੱਗੀ ਖੋਲ ਕੇ ਤੋਰ। ਇਹ ਝੋਟੀ ਕੋਲ ਦੁੱਧ ਤੇ ਬਾਰਾਂ ਲੀਟਰ ਚੋ ਕੇ ਆਂਦਾ ਵਾ। ਕੱਟੀ ਮਗਰੇ ਦੇ,
ਆ ਪੰਜਵਾਂ ਨੰਬਰ, ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ।
ਠੀਕ ਆ, ਠੀਕ ਆ।
ਹੁਣ ਝੋਟੀ ਕੋ ਦੁੱਧ ਦਸ ਲੀਟਰ ਹੋਵੇ, ਗਿਆਰਾਂ ਹੋਵੇ।
ਆ ਕੱਟੀ ਇਹਦੀ।
ਇੱਕ ਮਿੰਟ ਭਾਜੀ ਬਹਿ ਜਾਓ, ਇੱਕੋ ਮਿੰਟ ਬਹਿ ਜਾਓ ਮਾੜਾ ਜਿਹਾ।
ਠੀਕ ਆ।
ਇੱਕ ਮਿੰਟ ਬਹਿ ਜਾ ਭਾਈ,
ਤੇ ਵੇਖੋ ਇੱਧਰ,
ਬਹਿ ਵਿਖਾ ਲਓ
ਇਹ ਵੀ ਐ ਜਾਮ ਦੀ ਤਾਲੀ ਪਲੀ ਵੇਖ, ਜਾਮ ਨਾਲ ਗਈ ਆ ਝੋਟੀ,
ਲੈ ਆਓ, ਇੱਧਰ ਵੇਖੋ,
ਜੱਟ ਵਾਲੀ।
ਐ ਜਾਮ ਨਾਲ ਗਈ ਆ ਝੋਟੀ। ਇਹ ਨਹੀਂ ਵੀ ਪੀਸ ਜ਼ਿਆਦੇ ਚੰਗੇ ਚੰਗੇ ਆਂਦੇ ਆ,
ਪਲੀ ਪੁਲੀ ਫੁੱਲ ਆ। ਤੇ ਆ ਵੇਖੋ ਲੇਵਾ ਵੇਖੋ ਤੁਸੀਂ, ਇੱਧਰ ਵੇਖੋ, ਇੱਧਰ ਵੇਖੋ, ਲੇਵੇ ਨੂੰ ਤੇ ਕਮਾਲਾਂ ਹੀ ਕਰਾਈ ਫਿਰਦੀ ਆ ਨੇ।
ਜਿਆਦੀ ਚੰਗੀ ਆ। ਕੱਟੀ ਮਗਰ ਵਾ, ਹਾਲੇ ਟਾਈਮ ਵੀ ਦਸ ਸਾਢੇ ਦਸ ਦਾ ਆਇਆ ਵਾ, ਟਾਈਮ ਦਸ ਸਾਢੇ ਦਸ ਦਾ ਆਇਆ ਵਾ।
ਹਾਂਜੀ ਹਾਂਜੀ ਟਾਈਮ ਹੀ ਹਲੇ ਕੁਛ ਨਹੀਂ ਆ, ਫੇਰ ਵੀ ਵੇਖੋ। ਹਾਂਜੀ ਹਾਂਜੀ
ਇਹ ਝੋਟੀ ਦਾ ਮੁੱਲ ਵਾ ਇੱਕ ਤੀਹ, ਇੱਕ ਪੱਚੀ ਦੀ ਤੇ ਪੰਜ ਹਜ਼ਾਰ ਛੋੜ।
ਠੀਕ ਹੈ।
ਹਾਂ ਬਸ। ਇਹ
ਇੱਕ ਪੱਚੀ ਚ ਪੰਜ ਹਜ਼ਾਰ ਛੋਟ ਕਰਨੀ ਹੈ।
ਪੰਜ ਹਜ਼ਾਰ ਛੋਟ ਕਰ।
ਠੀਕ ਹੈ।
ਇਹ ਝੋਟੀ ਪਰਸੋਂ ਦੀ ਸੂਈ ਆ, ਦੂਜਾ ਸੂਆ ਵਾ।
ਦੂਜਾ ਸੂਆ ਇਹ ਰਹਿਣ ਦੋ ਬੱਜੀ।
ਇਹਦੇ ਕੋਲ ਬੱਜੀ ਰਹਿੰਦੀ ਜੱਗੀ ਨੂੰ ਰਹਿੰਦੀ। ਇਹ ਝੋਟੀ ਨਾ ਦੁੱਧ ਇਸ ਵਕਤ ਇਹਦੇ ਕੋਲ ਬੋਲਾ ਹੀ ਬਾਰਾਂ ਤੇਰਾਂ ਕਿਲੋ ਹੋਊਗਾ। ਇਹਦਾ ਹਾਲੀ ਮੁੱਲ ਨਹੀਂ ਦੱਸਣਾ।
ਅੱਛਾ, ਮਗਾ ਹੈ ਕਰ
ਇਹ ਝੋਟੀ ਆਈ ਆ ਸਤਾਰਾਂ ਅਠਾਰਾਂ ਕਿਲੋ ਦੀ ਗਰੰਟੀ ਤੇ।
ਇੱਧਰ ਵੇਖੋ।
ਇਹ ਸਤਾਰਾਂ ਅਠਾਰਾਂ ਕਿਲੋ ਦੀ ਦੁੱਧ ਦੀ ਗਰੰਟੀ ਤੇ। ਥੋੜਾ ਜਿਹਾ ਝੋਟੀ ਨੇ ਰਾਤ ਦੇ ਐਵੇਂ ਕਰਕੇ ਲੱਪਾ ਲੱਪਾ ਲੈ ਲਾਇਆ।
ਹਾਂਜੀ ਹਾਂਜੀ, ਲੱਪਾ ਲੱਗਾ ਨਾ ਤਾਂ ਚਲੋ।
ਹਾਂ, ਮਤਲਬ ਕਿ ਪੰਜਵੇਂ ਨੰਬਰ ਵਾਲੀ ਦਾ ਰੇਟ ਦੱਸਿਆ ਵਾ, ਛੇਵੇਂ ਵਾਲੇ ਦਾ ਦੱਸਿਆ, ਆ ਸੱਤਵਾਂ ਨੰਬਰ ਆ ਵੇਖੋ।
ਤੇ ਆਹ ਛੇਵਾਂ ਨੰਬਰ ਹੈ, ਹੁਣ ਤੁਹਾਨੂੰ ਸੱਤਵਾਂ ਨੰਬਰ ਵਿਖਾਉਣੇ।
ਪਹਿਲਾਂ ਸਿੰਗ ਕੁਆਲਿਟੀ ਵਿਖਾ ਲਓ, ਪਹਿਲਾਂ ਸਿੰਗ ਵੇਖੋ ਜੱਗੀ ਖੋਲ ਪੁੱਤ।
ਸਿੰਘ ਵੇਖੋ ਤੁਸੀਂ, ਇੱਧਰ ਵੇਖੋ, ਆਹ ਵੇਖੋ ਛੋਟਾ ਸਿੰਘ।
ਇਹ ਉਨੱਤੀ ਤਰੀਕ ਰਾਤ ਦੀ ਸੂਈ ਆ।
ਠੀਕ ਹੈ।
ਉੱਥੋਂ ਮੈਂ ਮਤਲਬ ਕਿ ਜੇਰ ਸੁੱਟਦਿਆਂ ਪਾ ਕੇ ਆਂਦੀ ਹੈ, ਜੇਰ ਸੁੱਟੀ ਸੀ ਤੇ ਕੱਟੀ ਮਗਰ ਵਾ।
ਹਾਂਜੀ ਹਾਂਜੀ, ਕੱਟੀ ਮਗਰ ਜੇ ਤੁਹਾਨੂੰ ਇਹ।
ਪੱਚੀ ਸੌ ਰੁਪਈਏ ਦਾ ਬੰਦੇ ਨੇ ਟੀਕਾ ਲਵਾਇਆ ਸੀ ਕੱਟੀ ਦਾ, ਬਹੁਤ ਜ਼ਿਆਦਾ ਚੰਗੀ ਮਗਰ ਕੱਟੀ ਆ।
ਹਾਂਜੀ ਹਾਂਜੀ, ਆਹ ਵੇਖੋ ਲੇਵਾ ਵੇਖੋ ਕਿੰਨਾ,
ਇਹਦੇ ਕੋਲ ਬੋਲਾ ਹੀ ਬੋਲੇ ਖਾਲੀ ਹੁੰਦਾ ਹੀ ਦਸ ਲੀਟਰ ਬੋਲਾ ਵਾ।
ਤੇ ਨਾੜਾਂ ਵੇਖੋ ਚੱਡੇ ਦੇ ਕੱਦਾਂ ਵੇਖੋ, ਆਹ ਵੇਖੋ, ਇੱਧਰ ਵੇਖੋ। ਇਹ ਆ ਦੂਰੋਂ ਵਿਖਾਉਂਦੇ ਤੁਹਾਨੂੰ ਤੇ ਨੇੜਿਓਂ ਵਿਖਾਉਂਦੇ ਤੁਹਾਨੂੰ।
ਜਿਆਦੀ ਅਸਲ ਆ, ਜਿਆਦੀ ਅਸਲ।
ਬਹੁਤ ਬਰੀਕੀ ਬੜੀ ਇਹਦੇ ਚ, ਬਰੀਕੀ ਬਹੁਤ ਜ਼ਿਆਦਾ ਕੱਟੀ ਚ, ਐ ਜਿੱਦਾਂ ਨਾ ਟੈਲੀਗੇਟ ਕੱਪੜਾ ਹੁੰਦਾ।
ਇੱਧਰ ਵੇਖੋ।
ਇੱਧਰ ਵੇਖੋ, ਆ ਪੂਛ ਤੋਂ ਆ ਵੇਖੋ, ਆ ਜਿੱਥੋਂ ਫੜ ਲਓ ਆ ਵੇਖੋ ਕਦੇ ਐ ਵੇਖੋ ਕੋਈ ਆ ਮਤਲਬ ਕਿ ਆ ਪੂਛ ਆ ਵੀ ਕਦੇ ਕੋਈ ਗੱਲ ਹੀ ਨਹੀਂ, ਕੋਈ ਇਹਦੇ ਹੱਡੀ ਨਹੀਂ ਪੂਛ ਦੇ ਵਿੱਚ, ਤੇ ਗੂਠੇ ਗੂਠੇ ਜਿੱਡੀ ਚੋਣ ਆ ਮੋਟੀ।
ਹਾਂਜੀ ਹਾਂਜੀ, ਆ ਇੱਧਰ ਵੇਖੋ ਲੇਵੇ ਦਾ ਹੁਣ ਵੇਖੋ ਆ। ਹਾਂਜੀ ਹਾਂਜੀ
ਇਹ ਝੋਟੀ ਦਾ ਮੁੱਲ ਆ ਇੱਕ ਵੀਹ, ਇੱਕ ਪੰਦਰਾਂ ਦੀ ਦੇਵਾਂਗੇ ਤੇ ਪੰਜ ਹਜ਼ਾਰ ਨਵੇਂ ਸਾਲ ਕਰਕੇ ਛੋੜ ਕਰਾਂਗੇ, ਇੱਕ ਦਸ ਦੀ।
ਹਾਂਜੀ, ਇੱਕ ਦਸ ਦੀ। ਠੀਕ ਆ,
ਇੱਕ ਦਸ ਦੀ।
ਇਹ ਝੋਟੀ ਪਹਿਲਾ ਸੂਆ, ਇਹ ਵੀ ਮਤਲਬ ਕਿ ਉਨੱਤੀ ਤਰੀਕ ਰਾਤ ਦੀ ਸੂਈ, ਉੱਥੋਂ ਜੇਰ ਸੁੱਟਦਿਆਂ ਪਾ ਕੇ ਆਂਦੀ ਆ। ਇਹਦੇ ਕੋਲ ਝੋਟੀ ਕੋਲ ਨੌ ਤੋਂ ਦਸ ਕਿਲੋ ਬੋਲਾ ਬੋਲਾ ਹੀ ਆ ਤੇ ਕੱਟਾ ਮਗਰ ਖੋਲ ਜੱਗੀ।
ਠੀਕ ਹੈ, ਠੀਕ ਹੈ।
ਐਂਡ ਪੀਸ ਹੀ ਕਰ ਦਾਂਗੇ ਅੱਜ ਰੇਟ ਵਾਲਾ ਗੱਲ ਇਦਾਂ ਵਾ ਵੀ ਮੰਦੇ ਵਾਲਾ ਕੰਮ ਕਰਾਂਗੇ ਰੇਟ
ਹਾਂਜੀ ਹਾਂਜੀ,
ਜਾਇਜ਼ ਰੇਟ।
ਜਿਹੜਾ ਕਰ ਦਾਂਗੇ। ਇੱਕ ਦਸ ਦੀਆਂ ਨਹੀਂ ਤੇ ਮਈਆਂ ਇਹੋ ਜਿਹੀਆਂ ਮਿਲਦੀਆਂ ਨਹੀਂ, ਇਹੋ ਜਿਹੀਆਂ ਮਿਲਦੀਆਂ ਨਹੀਂ ਆ।
ਇੱਕ ਦਸ ਦੀਆਂ ਨਹੀਂ ਮਿਲਦੀਆਂ, ਸਹੀ ਗੱਲ।
ਉਹ ਵੀ ਹਰਿਆਣੇ ਤੇ ਰਾਜਸਥਾਨ ਦੀਆਂ,
ਵੱਡੀਆਂ ਵਾ, ਵੱਡੀਆਂ ਫੁੱਲ।
ਹਾਂਜੀ ਹਾਂਜੀ,
ਉਹ ਵੀ ਹਰਿਆਣੇ ਤੇ ਰਾਜਸਥਾਨ ਦੀਆਂ ਮਈਆਂ ਨਹੀਂ ਮਿਲਣੀਆਂ ਜਿੱਦਾਂ ਦੀ ਉਹ ਝੋਟੀ ਪਾਤੀ। ਆਹ ਨਾੜਾਂ ਵਿਖਾ ਲਓ ਇੱਕ ਮਿੰਟ ਗਾੜੀ, ਆਹ ਚੱਡੇ ਤੇ ਨਾੜਾਂ ਵਿਖਾ ਲਓ।
ਹਾਂ ਜਾਣ ਦਿਓ। ਇੱਕ ਮਿੰਟ, ਆ ਵੇਖੋ,
ਜਿੱਦਣ ਦੁੱਧ ਤੇ ਆਊਗੀ ਫੇਰ ਵੇਖੋ, ਦੋਵੇਂ ਪਾਸੇ ਵਿਖਾ ਲਓ, ਪਰੇ ਨੂੰ ਜੱਗੀ ਘੁਮਾ।
ਆ ਵੇਖੋ,
ਕੱਟਾ ਮਗਰ ਵਾ, ਜੇ ਥੋੜਾ ਬੋਲੇ ਖਾਲੀ ਹੁੰਦਿਆਂ ਹੀ ਨੌ ਤੋਂ ਦਸ ਕਿਲੋ ਕੱਟੀ ਪਹਿਲਣ ਕੋ ਬੋਲਾ ਹੀ ਆ।
ਇੱਧਰ ਵੇਖੋ।
ਦੋਵੇਂ ਪਾਸੀਆਂ ਮੱਗ ਦੀਆਂ ਨਾੜਾਂ ਵਾ ਕੱਟੀ ਦੀਆਂ।
ਹਾਂਜੀ ਹਾਂਜੀ ਹਾਂਜੀ, ਜਾਣ ਦਿਓ।
ਇਹ ਕੱਟੀ ਮਾਲਕ ਮਿਹਰ ਕਰੇ ਜੇ ਹੋਰ ਦਸ ਦਿਨ ਸਾਂਭ ਲਾਂਗੇ ਤੇ ਕੱਟੀ ਇੱਕ ਤੀਹ ਚਾਲੀ ਦੀ ਆ, ਪਰ ਰੇਟ ਅੱਜ ਉਹ ਕਰ ਦਨੇ ਆ ਵੀ ਮਤਲਬ ਕਿ ਦੋ ਹਜ਼ਾਰ ਅਠਾਰਾਂ ਵੀਹ ਵਾਲੇ ਜਿਹੜੇ ਰੇਟ ਚੱਲਦੇ ਸੀ ਉਹ ਕਰਨੇ ਆ, ਜੋ ਰੇਟ ਕਰਨੇ ਜਿੱਦਾਂ ਉਹ ਝੋਟੀ ਇੱਕ ਦਸ ਦੀ ਕੋਈ ਇੱਕ ਪੰਦਰਾਂ ਰੇਟ ਪਾਇਆ, ਇੱਕ ਦਸ ਦੀ ਕੋਈ ਕੱਟੀ ਦੇਊਗਾ ਨਾ।
ਹਾਂਜੀ ਹਾਂਜੀ ਹਾਂਜੀ,
ਇਹ ਝੋਟੀ ਦਾ ਮੁੱਲ ਇੱਕ ਪੱਚੀ, ਇੱਕ ਵੀਹ ਤੇ ਨਵੇਂ ਸਾਲ ਕਰਕੇ ਪੰਜ ਹਜ਼ਾਰ ਛੋੜੇ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ। ਠੀਕ ਆ।
ਇੱਕ ਪੰਦਰਾਂ ਦੀ।
ਇਹ ਅੱਜ ਅੱਜ ਰੇਟ ਆ, ਅੱਜ ਅੱਜ ਦਾ ਰੇਟ ਆ।
ਇੱਕ ਪੰਦਰਾਂ ਦੀ ਅੱਜ ਅੱਜ ਦਾ ਰੇਟ ਆਹ। ਦੋਂਦੀ ਕੱਟੀ ਜੇ, ਚੌਕ ਦਾ ਦੰਦ ਇੱਕ ਭੰਨਿਆ ਜੇ, ਇਹਦੇ ਕੋਲ ਕੱਟੀ ਕੋ ਦਸ ਕਿਲੋ ਦੁੱਧ ਆ।
ਨਵੇਂ ਸਾਲ ਦਾ ਆਫਰ।
ਇਹ ਹੈਗਾ ਉੱਥੇ ਬਾਰਾਂ ਚ ਹੋ ਕੇ ਆਂਦਾ ਹੈ।
ਇੱਧਰ ਵੇਖੋ, ਮੈਂ ਕਿਹਾ ਲੇਵੇ ਤੇ ਖੁੱਲੀ ਵੇਖੋ।
ਜੱਤ ਵਾਲੀ ਦੇ ਵੱਡੇ ਕੱਦ ਦੀ, ਫੁੱਲ ਸਾਈਜ਼ ਦੀ ਆ ਵੇਖੋ, ਇਹ ਫੁੱਲ ਸਾਈਜ਼ ਦੀ ਵੱਡੇ ਕੱਦ ਦੀ।
ਹਾਂਜੀ ਹਾਂਜੀ
ਅੱਗੇ ਉਦੋਂ ਇੱਕ ਕੱਟੀ ਪਾਈ ਪਚਾਸੀ ਦੀ ਛੋਟੀ, ਮਿੰਟ ਨਹੀਂ ਲੱਗਾ ਵੇਖੀ ਮਿੰਟੋ ਮਿੰਟੀ, ਪਰ ਇਹ ਵੱਡੇ ਕੱਦ ਦੀ ਤੇ ਬਾਰਾਂ ਲੀਟਰ ਦੁੱਧ ਚੋ ਕੇ ਆਉਂਦਾ ਹੈ।
ਹਾਂਜੀ ਹਾਂਜੀ, ਇਹ ਵੱਡਾ ਵੱਡਾ ਵਾ। ਤੇ ਇੱਧਰ ਵੇਖੋ ਕੱਲਾ ਕੱਲਾ ਥਾਣੇ ਦਾ।
ਸੁੰਬਾ ਖਾਣ ਵਾਲਾ ਸੁੰਬਾ।
ਹਾਂਜੀ ਹਾਂਜੀ,
ਇਹ ਨਵੇਂ
ਇਹਨੂੰ ਅੱਜ ਸੂਈ ਨੂੰ ਸਾਰੇ ਅੱਜ ਸੱਤਵਾਂ ਅੱਠਵਾਂ ਦਿਨ ਵਾ, ਹੈਗਾ ਬਾਰਾਂ ਲੀਟਰ ਹੀ, ਪਰ ਦਸ ਲੀਟਰ ਨਾਲ ਘਲਾਉਣੀ ਹੈ ਕੱਟੀ।
ਇੱਧਰ ਚੱਲ ਜਾਣ।
ਕਾਲੀ ਪੈਂਦੀ ਐਨ ਕਰਨਾ। ਜਿਹਦੇ ਥੱਲੇ ਦੁੱਧ ਹੋਊਗਾ ਬਾੜ ਸਾਹਿਬ, ਆਪਾਂ ਉਹਦਾ ਹੀ ਦੱਸਣਾ ਵਾ, ਦੂਜੀ ਕਿਸੇ ਮੈਂ ਦਾ ਜਿਹਦੇ ਥੱਲੇ ਨਹੀਂਗਾ ਪਤਾ ਤਾਂ ਨਹੀਂ।
ਹਾਂਜੀ ਹਾਂਜੀ,
ਇਹ ਸੁੰਬਾ ਥਣ ਵਾ, ਸੁੰਬਾ।
ਇੱਧਰ ਵੇਖੋ। ਹਾਂਜੀ ਹਾਂਜੀ,
ਹਾਂ, ਇਹ ਕੱਟੀ ਵੀ ਇੱਕ ਵੀਹ, ਇੱਕ ਪੱਚੀ, ਇੱਕ ਪੰਦਰਾਂ ਦੀ ਤੇ ਪੰਜ ਹਜ਼ਾਰ ਛੋੜ।
ਪੰਜ ਸੌ, ਠੀਕ ਆ।
ਹਾਂ, ਇੱਕ ਦਸ ਦੀ।
ਦਸ ਦੀ, ਠੀਕ ਆ।
ਹਾਂ, ਇੱਕ ਦਸ।
ਇੱਕ ਦਸ ਦੀ ਜੀ।
ਇੱਕ ਦਸ ਦੀ,
ਹਾਂਜੀ,
ਆਹ ਕੱਟੀ ਨੂੰ ਅੱਜ ਸੂਈ ਨੂੰ ਪੰਜਵੇਂ ਤੋਂ ਛੇਵਾਂ ਦਿਨ ਵਾ, ਪਿਓਰ ਦੋਂਦੀ।
ਠੀਕ ਆ।
ਕੱਦ ਵੇਖੋ ਕਿੱਡਾ ਵੱਡਾ, ਇਹਦੇ
ਦੋਂਦੀ,
ਪਿਓਰ ਦੋਂਦੀ ਆ।
ਕੋਲ ਅੱਠ ਲੀਟਰ ਬੋਲਾ ਵਾ।
ਅੱਠ ਲੀਟਰ ਬੋਲਾ।
ਹਾਂ, ਜਿੰਨਾ ਹੋਊਗਾ ਉਹਨਾਂ ਦੱਸਾਂਗੇ, ਇਹਦੀ ਕਿਹੜੀ ਗੱਲ
ਹਾਂਜੀ,
ਠੀਕ ਠੀਕ, ਐਵੇਂ
ਤੇ ਜਿੰਨਾ ਹੋਊ ਇਹ ਨਹੀਂ ਵੀ ਉਦਾਂ ਕਹਿ ਦੇਣਾ। ਜੇ ਅੱਠ ਹੋਊਗਾ, ਆ ਬੱਚਾ ਵਾ ਇਹਦਾ, ਅੱਠ ਲੀਟਰ ਦੁੱਧ, ਕੱਦ ਬੜਾ ਵਾ।
ਵੇਖੋ ਕੱਦ ਵੇਖੋ ਕਿੱਡਾ ਵਾ ਤੇ ਦੋਂਦੀ ਝੋਟੀ ਆ।
ਕੱਦ ਬੜਾ
ਕੱਦ 'ਚ ਤੇ ਡੇਢ ਲੱਖ ਵਾਲੀ ਨੂੰ ਵੀ ਪਰੇ ਕਰਦੀ ਆ।
ਹਾਂਜੀ ਹਾਂਜੀ, ਆਹ ਵੇਖੋ, ਇੱਧਰ ਵੇਖੋ।
ਇਹ ਸਵੇਰੇ ਸਵੇਰ ਦਾ ਟਾਈਮ ਜੇ, ਅੱਠ ਲੀਟਰ ਵਾ ਬੋਲਾ।
ਅੱਜ ਜਾਇਜ਼ ਹੀ ਚੱਲਣਗੇ, ਜਾਇਜ਼ ਹੀ।
ਆ, ਪਿਓਰ ਦੋਂਦੀ ਆ।
ਇਹ ਨਹੀਂ ਵੀ ਕਹਿ ਦੇਣਾ ਵੇਲੋ
ਆ ਵੇਖੋ,
ਆਹ ਵੇਖੋ,
ਦੋਂਦੀ ਆ, ਦੋ ਦੰਦ
ਉਹੋ ਜੀ ਗੱਲ ਥੋੜਾ
ਪਿਓਰ ਦੋਂਦੀ ਆ।
ਵਾ, ਦੋ
ਇੱਧਰ ਇਹ
ਵੀ ਆਖਾਂਗੇ ਨਾ।
ਦੰਦ ਵਾ।
ਆਹ ਵੇਖੋ, ਪਿਓਰ
ਆ ਪਿਓਰ ਦੋਂਦੀ।
ਦੋਂਦੀ ਚੱਲ ਜੀ।
ਦੋਂਦੀ। ਜਾਣ ਦੋ, ਐਵੇਂ ਜਾਣ ਦੋ।
ਹਾਂਜੀ,
ਇਹਦੇ ਕੋਲ ਅੱਠ ਕਿਲੋ ਬੋਲਾ ਵਾ। ਅੱਜ ਜਿਹੜਾ ਇਸ ਝੋਟੀ ਨੂੰ ਲੈ ਜਾਊਗਾ ਨਾ ਤੇ ਵੀਹ ਦਿਨ ਚੋਕ ਇਹਦੇ ਝੋਟੀ ਦਾ ਦਸ ਵੀਹ ਹਜ਼ਾਰ ਰੁਪਈਆ ਮੁਨਾਫਾ ਵੀ ਲੈ ਲੂਗਾ।
ਹਾਂਜੀ ਹਾਂਜੀ,
ਅੱਜ ਰੇਟ ਇਹਦਾ ਝੋਟੀ ਦਾ ਵਾ ਇੱਕ ਪੱਚੀ, ਇੱਕ ਵੀਹ ਦੀ ਦੇ ਦਾਂਗੇ ਤੇ ਪੰਜ ਹਜ਼ਾਰ ਛੋੜ ਕਰ ਦਾਂਗੇ।
ਪੰਦਰਾਂ ਦੀ,
ਹਾਂ
ਵੇਖੋ ਕਿੱਡੀ ਆ ਇੱਕ।
ਠੀਕ ਆ। ਪੰਜ ਹਜ਼ਾਰ ਪੰਜ ਹਜ਼ਾਰ ਛੋੜ ਕਰੀ ਜਾਂਦੇ ਆ।
ਹਾਂਜੀ ਹਾਂਜੀ,
ਹਾਂ,
ਠੀਕ ਹੈ ਜੀ।
ਨਵੇਂ
ਇਹ ਇਹ ਨੰਬਰ ਵਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਦਸਵਾਂ ਨੰਬਰ ਵਾ,
ਨੰਬਰ ਦਸਵਾਂ, ਦਸਵਾਂ ਨੰਬਰ।
ਦਸਵਾਂ ਨੰਬਰ।
ਦਸਵਾਂ ਨੰਬਰ ਵਾ।
ਹਾਂਜੀ ਹਾਂਜੀ,
ਹਾਂ, ਜਿਆਦਾ ਚੰਗੇ ਬਾਕੀ ਨੰਬਰ ਦੱਸ ਦੇ ਬੰਦਾ। ਇਹ ਝੋਟੀ ਕੋ ਬਾੜ ਸਾਹਿਬ ਦੁੱਧ ਤੇ ਹੀ ਚੌਦਾਂ ਲੀਟਰ ਉੱਥੇ, ਚਾਰ ਦੰਦ ਵਾ ਤੇ ਆ ਮਗਰ ਬੱਚਾ ਜਾਵੇ ਨਾੜੂ ਵਾਲਾ।
ਇੱਧਰ ਵੇਖੋ,
ਆਹ ਵੇਖੋ, ਆਹ ਨਾੜੂ ਨਾਲ ਜੀ, ਕਹਿਣ ਵਾਲੀ ਗੱਲ ਨਹੀਂ।
ਇੱਧਰ ਵੇਖੋ,
ਆਹ ਵੇਖੋ ਨਾੜੂ ਨਾਲ ਜੀ, ਆਹ ਆਹ ਨਾੜੂ ਨਾਲ ਵਾ।
ਇਹ ਹੱਥ ਪਰ ਆ ਵੇਖੋ।
ਦੁੱਧ ਝੋਟੀ ਕੋ ਉੱਥੇ ਚੌਦਾਂ ਲੀਟਰ ਚੋਇਆ, ਦੁੱਧ ਘਟਿਆ ਜੇ ਬਾਰਾਂ ਲੀਟਰਾਂ ਨਾਲ, ਬਾਰਾਂ ਤੋਂ ਤੇਰਾਂ ਲੀਟਰਾਂ ਨਾਲ ਲੈ ਜੀ।
ਹਾਂਜੀ ਹਾਂਜੀ,
ਹਾਂ, ਥੋੜਾ ਜਿਹਾ ਲੇਵੇ ਦੀ ਧੱਕ ਗਾਂਹ ਨੂੰ ਆ ਤੇ ਚੋਣ ਨਹੀਂ ਦੇਣੀ ਕਿਸੇ ਨੂੰ, ਹੱਥ ਨਹੀਂ ਲਾਉਣ ਦੇਣਾ।
ਠੀਕ ਆ, ਠੀਕ ਆ। ਧੱਕ ਥੋੜੀ ਜਿਹੀ ਦੀ ਗਾਂਹ ਨੂੰ ਆ।
ਆਹ ਗੁੱਠੇ ਗੁੱਠੇ ਜਿੱਡੀ ਮੋਟੀ ਚੋਣ ਵਾ ਮੈਂ ਇਹਦੀ, ਤੇ ਬਾਰਾਂ ਤੇਰਾਂ ਲੀਟਰਾਂ ਨਾਲ ਲੈ ਜੀ।
ਠੀਕ ਆ। ਆ ਵੇਖੋ,
ਤੇ ਸਿੰਗ ਕੁਆਲਿਟੀ ਵਿਖਾਇਓ,
ਇਹ ਵੀ ਵੱਡੀ ਆ। ਜਾ
ਲੈ ਆਓ, ਇੱਧਰ ਵੇਖੋ, ਜਾਣ ਦੋ।
ਪੰਜ ਲੀਟਰ ਮਗਰਲੇ ਥਣਾਂ ਤੇ ਦੋ ਗਾਲਡਿਆਂ ਚ ਵਾ।
ਆ ਵੇਖੋ, ਥੋੜੀ ਗਾਂਹ ਜੀ ਧੱਕ ਆ, ਉਹਦਾ ਹੈ ਚੰਗੀ ਹੈ।
ਫੁੱਲ ਵੱਡੀ ਘੋੜੀ ਜਿੱਡੀ ਆ ਮੈਂ।
ਹਾਂਜੀ ਹਾਂਜੀ,
ਅਗਲੇ ਪਾਸੇ ਲੇਵਾ ਥੋੜਾ ਜਿਹਾ ਵਿਖਾ ਦਿਓ, ਤੇ ਅਗਲੇ ਪਾਸੇ ਲੇਵਾ ਵਿਖਾ ਦਿਓ।
ਆ
ਇਹ ਹੁਣ ਬਾਰਾਂ ਤੇਰਾਂ ਲੀਟਰਾਂ ਨਾਲ ਝੋਟੀ ਘਲਾਉਣੀ ਆ।
ਹਾਂਜੀ ਹਾਂਜੀ ਹਾਂਜੀ,
ਝੋਟੀ ਤਾਂ ਇੱਕ ਸੱਠ ਦੀ, ਡੇਢ ਦੀ ਵੀ, ਪਰ ਦੱਸਿਆ ਵਾ ਵੀ ਨਵੇਂ ਸਾਲ ਕਰਕੇ ਰੇਟ ਨਹੀਂ ਕਰਨਾ। ਇੱਕ ਚਾਲੀ ਦੀ ਤੇ ਪੰਜ ਹਜ਼ਾਰ ਛੋੜ,
ਠੀਕ। ਇੱਕ ਪੈਂਤਾਲੀ, ਇਹ
ਇੱਕ
ਇੱਕ ਪੈਂਤੀ ਦੀ।
ਇੱਕ ਪੈਂਤੀ ਦੀ।
ਇੱਕ ਪੈਂਤੀ ਦੀ, ਇੱਕ
ਜੱਗੀ ਵੀ ਅੱਜ ਕਰਦੇ ਇਹਦੇ ਚ ਛੋੜ ਜੋ ਕਰਨੀ।
ਹਾਂਜੀ ਜੱਗੀ ਜੀ,
ਪੰਜ ਹਜ਼ਾਰ ਹੋਰ ਕਰ ਦਾਂਗੇ।
ਚਲੋ ਹਾਂ, ਬਸ
ਤੀਹ ਦੀ,
ਤੀਹ ਦੀ ਵੇਖੋ
ਛੋੜ ਕਰਕੇ ਤੀਹ ਦੀ ਜੇ,
ਠੀਕ ਆ।
ਛੋੜ ਕਰਕੇ।
ਛੋਟ ਕਰਕੇ
ਛੋੜ ਕਰਕੇ ਤੀਹ ਦੀ। ਇਹ ਨਾ ਕੋਈ ਆਖੇ ਵੀ ਪੰਜ ਫੇਰ
ਹਾਂ,
ਇੱਕ ਤੀਹ ਦੀ, ਠੀਕ
ਕਰੋ,
ਪੰਜ ਫਿਰ
ਆ, ਠੀਕ।
ਇਹ ਨਹੀਂ ਫੇਰ ਕਰਨਾ। ਆਹ ਝੋਟੀ ਚੌਗੀ ਉਦੋਂ ਵੀਡੀਓ 'ਚ ਪਾਈ, ਸਾਈ ਵੀਰ ਨੇ ਪਾਈ ਝੋਟੀ ਕੋ, ਅੱਜ ਇਹ ਵੇਲੇ ਗਿਆਰਾਂ ਤੋਂ ਬਾਰਾਂ ਲੀਟਰ ਹੀ ਦੁੱਧ ਹੋਊਗਾ।
ਇਹੋ ਕੱਲੀ ਰਹਿ ਗਈ, ਬਾਕੀ ਸਾਰਾ ਮਾਲ ਵੇਖਿਆ।
ਹਾਂ, ਬਾਕੀ ਸਾਰਾ ਮਾਲ ਵੇਖ ਗਿਆ, ਇਹੋ ਰਹਿ ਗਈ।
ਹਾਂਜੀ ਹਾਂਜੀ, ਇਹੋ ਰਹਿ ਗਈ, ਠੀਕ ਹੈ।
ਇਹਦਾ ਸਾਈ ਤੇ ਉਦੋਂ ਬੰਦਿਆਂ ਨੇ ਕੀਤੀ ਸੀ,
ਸਾਈ ਦੇ ਕਰਕੇ ਡੱਕੀ ਰਹਿ ਗਈ ਆ, ਉਹਦਾ ਮੰਗ ਤੇ ਬੜੀ ਹੋਈ ਸੀ ਕਹਿੰਦੇ।
ਸਾਈ ਪਾਈ ਬੰਦਿਆਂ ਨੇ, ਚਲੋ ਕੋਈ ਉਹਨਾਂ ਨੂੰ ਕੰਮ ਪੈ ਗਿਆ, ਬਾਕੀ ਮਾਲ ਉਦੋਂ ਸਾਰਾ ਹੀ ਵੇਚ ਗਿਆ।
ਹਾਂਜੀ ਹਾਂਜੀ, ਲੈ ਆਓ।
ਇਹਦੇ ਵਿੱਚ ਝੋਟੀ ਕੋਲ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਦੁੱਧ ਆ, ਸੁੰਬੇ ਵਾਲਾ ਥਣ ਬਣਾਉਂਦੀ ਬਹੁਤ ਵਧੀਆ।
ਇਹ ਝੋਟੀ ਉਦੋਂ ਤੇ ਰੇਟ ਪਾਇਆ ਸੀ ਇੱਕ ਪੰਤਾਲੀ, ਅੱਜ ਨਵੇਂ ਸਾਲ ਕਰਕੇ ਗੱਲ ਇਦਾਂ ਵਾ ਵੀ ਇੱਕ ਚਾਲੀ ਮੁੱਲ ਤੇ ਪੰਜ ਹਜ਼ਾਰ ਛੋੜ, ਇੱਕ ਪੈਂਤੀ ਦੀ, ਭਾਵੇਂ ਬਰਾਬਰ ਹੋ ਜਾਣ ਤੇ ਭਾਵੇਂ ਘਟ ਜਾਣ।
ਹਾਂਜੀ, ਠੀਕ ਹੈ। ਇੱਕ ਪੈਂਤੀ ਦੀ ਘੱਟ ਜਾਣ ਭਾਵੇਂ ਵੱਧ ਜਾਣ। ਚਲੋ ਜੀ,
ਆਹ ਝੋਟੀ ਕੋ ਮੈਂ ਤੇ ਦੁੱਧ ਜੇ ਸੋਲਾਂ ਤੋਂ ਸਤਾਰਾਂ ਲੀਟਰ, ਕੱਟਾ ਮਗਰ ਜੀ, ਕੱਟੀ ਕੱਟੀ ਸੱਚ ਕੱਟੀ ਮਗਰ ਜੀ, ਕੱਟੀ ਮਗਰ ਜੇ, ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਵਾ, ਪਰ ਸੋਲਾਂ ਨਾ ਘਲਾਵਾਂਗੇ, ਕੱਢ ਜੱਗੀ ਬਾਹਰ ਨੂੰ।
ਸਤਾਰਾਂ ਲੀਟਰ, ਠੀਕ ਹੈ। ਕੱਟੀ ਕੱਟੀ ਮਗਰ ਜੀ, ਸਤਾਰਾਂ ਲੀਟਰ, ਠੀਕ ਹੈ। ਸੋਲਾਂ, ਠੀਕ ਹੈ। ਖੋਲੋ ਜੀ।
ਇਹ ਵੀ ਅੱਜ ਐਂਡ ਹੀ ਕਰਾ ਦੇਣਾ ਵਾ, ਜਿਹੜਾ ਇਹਦਾ ਫੋਨ ਕਰ ਗਿਆ ਲੈ ਗਿਆ ਸੋ ਲੈ ਗਿਆ, ਇਹ ਵੀ ਐਂਡ ਹੀ ਕਰਾ ਦੇਣਾ ਅੱਜ।
ਮੈਂ ਕਿਹਾ ਵੇਖੋ ਝੋਟੀ, ਸੋਲਾਂ ਸਤਾਰਾਂ ਕਿਲੋ ਦੁੱਧ।
ਚੋ ਕੇ ਦੋ ਡੰਗ ਫੇਰ ਦੇਣੀ ਆ, ਸੋਲਾਂ ਲੀਟਰ ਦੁੱਧ ਆ ਮੈਂ
ਇਹ ਤੁਹਾਨੂੰ ਆ ਲੇਵਾ ਵਿਖਾਉਂਦੇ, ਇੱਧਰ ਵੇਖੋ, ਆ ਵੇਖੋ।
ਥੋੜਾ ਜਿਹਾ ਮੈਂ ਪਹਿਲਾਂ ਦੱਸ ਦਿੰਦਾ ਜੇ ਵੀਡੀਓ 'ਚ ਥੋੜਾ ਥਣ ਮੈਂ ਲੰਮਾ ਜ਼ਰੂਰ ਰੱਖਦੀ, ਘੱਟ ਵੱਧ ਨਾ ਹੋਵੇ।
ਠੀਕ ਹੈ, ਠੀਕ ਹੈ।
ਹਾਂ ਵੇਖੋ ਕਿਤਨਾ ਮੈਂ ਢਾਪ ਲਾਈ ਫਿਰਦੀ,
ਇੱਧਰ ਵੇਖੋ, ਟਾਪੀ ਲਾਈ ਫਿਰਦੀ, ਫੇਕ ਮਾਰਿਓ,
ਵੱਡੀ ਆ ਫੁੱਲ।
ਜੇ ਇਹੋ ਜੀ ਮੈਂ ਕਿਤੇ ਵੱਡੀਆਂ ਮੰਡੀਆਂ 'ਚ ਹੋਵੇ ਨਾ,
ਫੇਕ ਮਾਰੋ। ਇੱਧਰ ਵੇਖੋ, ਜਾਣ ਦੋ।
ਪਰੇ ਤੋਰ ਜੱਗੀ। ਇਹ ਆਹ ਚੀਜ਼ ਵੇਖੋ, ਆਹ ਇੱਕ ਇਹ ਇੱਧਰ ਵੇਖੋ, ਪੈਰ ਪਰ ਜੱਗੀ, ਆਹ ਚੀਜ਼ ਵੇਖੋ।
ਇੱਧਰ ਵੇਖੋ, ਮੈਂ ਕਿਹਾ ਗਾਂਹ ਪਿਛਾਂਹ ਲੱਗੀ। ਇੱਧਰ ਵੇਖੋ, ਇਹ ਆ ਵੇਖੋ, ਲਾਲ ਹੀ ਹੋਈ ਫਿਰਦਾ, ਲਾਲ ਹੀ ਚੱਡਾ।
ਮੈਂ ਦੁੱਧ ਵਾਲੀ ਮੈਂ ਵਾਂ ਕਿ ਦੁੱਧ ਵਾਲੀ ਮੈਂ ਵਾਂ, ਦੁੱਧ ਸੋਲਾਂ ਸਤਾਰਾਂ ਲੀਟਰ ਆ, ਪਰ ਸੋਲਾਂ ਨਾ ਘਲਾਉਣੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ।
ਹਾਂ, ਚੋਣ ਬਹੁਤ ਜ਼ਿਆਦਾ ਚੰਗੀ, ਢਾਈ ਤਿੰਨ ਕਿਲੋ ਗਾੜ ਵਾ।
ਤੇਰਵਾਂ ਨੰਬਰ
ਤੇਰਵਾਂ ਨੰਬਰ ਲਾਸਟ ਪੱਟੀ ਜੱਗਾ ਆਇਆ ਬਾਬਾ ਓਏ।
ਲਾਸਟ
ਬਾਬਾ ਬਾਰ੍ਹਵੇਂ
ਤੇ ਇੱਧਰ ਵੇਖੋ,
ਤੇ ਆ ਵੇਖੋ। ਠੀਕ ਹੈ ਜੀ। ਹਾਂਜੀ, ਜਾਣ ਦੋ ਉਧਰ।
ਇਹ ਬਾਈ ਜੀ ਝੋਟੀ ਵੱਡੀਆਂ ਮੰਡੀਆਂ 'ਚ ਹੋਵੇ ਤੇ ਦੋ ਸਵਾ ਦੋ ਲੱਖ ਦੀ ਆ।
ਹਾਂਜੀ
ਅੱਜ ਇੱਕ ਸੱਠ ਮੁੱਲ ਆ ਨਵੇਂ ਸਾਲ ਕਰਕੇ ਤੇ ਪੰਜ ਹਜ਼ਾਰ ਛੋੜ, ਪਚਵੰਜਾ।
ਹਾਂਜੀ, ਪਚਵੰਜਾ।
ਪਚਵੰਜਾ ਦੀ
ਜੱਗੀ ਵੀ ਛੋੜ ਕਰਦੇ ਜੋ ਕਰਨੀ ਹੈ।
ਹਾਂਜੀ ਜੱਗੀ,
ਹਾਂ ਐਂਡ ਨਾ ਕਰ, ਨਹੀਂ ਡੇਢ ਦੀ ਅੱਜ
ਦੋ ਦੋ ਹਜ਼ਾਰ ਕਰ ਦਈਏ। ਹਾਂ, ਡੇਢ ਦੀ ਦੇ
ਡੇਢ ਦੇ,
ਚੰਡੀਗੜ੍ਹ ਡੇਢ ਦੀ
ਦਾਂਗੇ ਇਹ।
ਠੀਕ ਹੈ।
ਦੋ ਹਜ਼ਾਰ ਪੱਚੀ ਦਾ ਕਰਕੇ।
ਜਿਹੜਾ ਫੋਨ ਕਰ ਗਿਆ ਕਰ ਗਿਆ,
ਹਾਂ ਹਾਂ ਬਸ
ਹਾਂ
ਕਿਉਂਕਿ ਝੋਟੀ ਬਹੁਤ ਚੰਗੀ ਆ, ਲੇਵੇ ਲੂਵੇ ਦੀ ਖੁੱਲੀ ਆ,
ਇਹੋ ਹੀ ਜੀ। ਹਾਂ
ਹਾਂ,
ਪਰ ਇਹ ਵੀ ਇੱਕੋ ਗੱਲ, ਥਣ ਥੋੜਾ ਛੋਟਾ ਰੱਖਦੀ ਆ।
ਥੋੜਾ ਥਣ ਥੋੜਾ ਜਿਹਾ ਛੋਟਾ,
ਛੋਟਾ ਜ਼ਰੂਰ ਆ,
ਹਾਂ, ਪਰ
ਇੱਕ ਥਣ ਰੱਖਦੀ, ਇੱਕ ਥਣ ਲੰਮਾ।
ਪਰ ਮੁੱਲ ਜਾਇਜ਼,
ਧਾਰ ਦਾ ਕੋਈ ਵੱਧ ਘੱਟ ਨਹੀਂ।
ਹਾਂ ਹਾਂ
ਮੁੱਲ ਜਾਇਜ਼ ਇਹਦਾ
ਹਾਂਜੀ, ਜਾਇਜ਼ ਹੀ ਕੀਤਾ ਵਾ।
ਹਾਂ ਮੁੱਲ ਜਾਇਜ਼ ਆਪਦੇ
ਜਾਇਜ਼ ਆ।
ਇਹੋ ਤੇਰਾਂ ਪਸ਼ੂ। ਹਾਂਜੀ
ਹਾਂਜੀ।
ਮਾਲ ਵੇਚਦਾ ਜਾਂਦਾ ਵਾ। ਬਾੜ ਸਾਹਿਬ ਉਦੋਂ ਵੇਖ ਲਓ ਆਪਣੇ ਘਰ ਇਹੋ ਦੋ ਮਹੀਆਂ ਰਹਿ ਗਈਆਂ। ਆ ਵੀ ਝੋਟੀ ਦੀ ਵੀ ਮਤਲਬ ਕਿ ਸਾਈ ਪਾਈ ਆਹ ਵੀਡੀਓ 'ਚ ਨਹੀਂ ਮੈਂ ਪਾਈ, ਇਹੋ ਝੋਟੀ ਕੱਲੀ ਰਹਿ ਗਈ।
ਹਾਂਜੀ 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 ਹਾਂਜੀ
ਮਾਲ ਭੈਣ ਭਰਾ ਇੰਨਾ ਪ੍ਰੇਮ ਕਰਦੇ ਆ, ਵੱਧ ਤੋਂ ਵੱਧ ਮਤਲਬ ਕਿ ਮੈਂ ਨਾ ਭੈਣ ਭਰਾ ਸੰਯੋਗ ਕਰਨ ਡਿਆ, ਦਿਲੋਂ ਉਹਨਾਂ ਦਾ ਸਵਾਗਤ ਵਾ। ਲਾਇਕ ਸ਼ੇਅਰ ਕਮੈਂਟ ਕਰਿਓ। ਇੱਕ ਸਾਲ ਨੂੰ ਭੈਣ ਭਰਾਵਾਂ ਨੂੰ ਗੱਲ ਇਦਾਂ ਵਾ ਵੀ ਦੋਵਾਂ ਬੰਦਿਆਂ ਨੂੰ ਕੱਟੀਆਂ ਦੇਣੀਆਂ ਵਾ ਦੋਵਾਂ ਦੋਵਾਂ ਸਾਲਾਂ ਦੀਆਂ, ਜਿਹੜੇ ਚੰਗੇ ਕਮੈਂਟ ਕਰਨਗੇ।
ਹਾਂਜੀ ਹਾਂਜੀ ਨਹੀਂ ਉਹਦਾ ਕਮੈਂਟ ਦੇ ਕੰਡੇ ਵਿੱਚ।
ਤੇ ਕਮੈਂਟਾਂ ਦਾ ਕਮੈਂਟਾਂ ਸਾਰਿਆਂ ਦਾ ਗੱਲ ਇਦਾਂ ਵਾ ਵੀ ਚਲੋ ਮਾੜਾ ਵੀ ਕੋਈ ਕਰੇ, ਜੇ ਮਤਲਬ ਕਿ ਸਾਨੂੰ ਕੋਈ ਸਾਡੇ 'ਚ ਕੋਈ ਗਲਤੀ ਹੋਵੇ ਕਰੇ, ਉਹਦਾ ਵੀ ਅਸੀਂ ਆਪਣਾ ਸੁਧਾਰ ਕਰਾਂਗੇ।
ਹਾਂਜੀ
ਚੰਗੇ ਕਮੈਂਟਾਂ ਦਾ ਗੱਲ ਇਦਾਂ ਮੈਂ ਵੀ ਸਾਰਿਆਂ ਦੀ ਸਾਲ ਬਾਅਦ ਦਾ ਨਿਚੋੜ ਨਿਕਲੂਗਾ ਵੀ ਕਿਹਨੇ ਵੱਧ ਤੋਂ ਵੱਧ ਕਮੈਂਟ ਕੀਤੇ ਆ। ਜਿਹਨੇ ਵੱਧ ਤੋਂ ਵੱਧ ਕਮੈਂਟ ਕੀਤੇ ਹੋਣਗੇ ਉਹਨੂੰ ਦੋਵਾਂ ਦੋਵਾਂ ਸਾਲਾਂ ਦੀ ਦੂਜੇ ਨੂੰ ਤੇ ਪਹਿਲੇ ਨੰਬਰ ਵਾਲਿਆਂ ਨੂੰ ਕੱਟੀਆਂ ਦੇਣੀਆਂ ਦੋ ਹਜ਼ਾਰ ਛੱਬੀ 'ਚ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਬਸ ਸਤਿ ਸ੍ਰੀ ਅਕਾਲ ਜੀ।